ਪਿੰਡ ਬਪਰੋਰ ਦੇ ਵਿੱਚ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਪਹਿਲਵਾਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਉਕਤ ਮੀਟਿੰਗ ਅਜੀਤ ਸਿੰਘ ਜੀਤਾ ਯੂਥ ਪ੍ਰਧਾਨ ਤੇ ਨਰਿੰਦਰ ਸਿੰਘ ਬਪਰੋਰ ਦੀ ਪ੍ਰਧਾਨਗੀ ਦੇ ਵਿੱਚ ਹੋਈ ਹੈ। ਬਪਰੋਰ ਦੇ ਵਿੱਚ ਰੱਖੀ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਬੈਠਕ ਦੇ ਵਿੱਚ ਵੱਡੀ ਗਿਣਤੀ 'ਚ ਰਾਜਪੂਤ ਭਾਈਚਾਰੇ ਦੇ ਲੋਕ ਮੌਜੂਦ ਸਨ। ਇੰਨਾ ਹੀ ਨਹੀਂ, ਦੇਸ਼ ਵਿਦੇਸ਼ ਤੋਂ ਰਾਜਪੂਤ ਭਾਈਚਾਰੇ ਦੇ ਲੋਕ ਇਸ ਬੈਠਕ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ। ਉਕਤ ਬੈਠਕ ਦੇ ਵਿੱਚ ਬੋਲਦਿਆਂ ਹੋਇਆਂ ਰਾਜਪੂਤ ਭਾਈਚਾਰੇ ਦੇ ਵੱਲੋਂ ਕਈ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਗਈ, ਜਿਵੇਂ ਕਿ ਰਾਜਪੂਤ ਭਾਈਚਾਰੇ ਨੂੰ ਕੋਈ ਵੀ ਰਾਜਨੀਤਿਕ ਪਾਰਟੀ ਬਣਦਾ ਮਾਨ ਸਨਮਾਨ ਨਹੀਂ ਦਿੰਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਰਾਜਪੂਤ ਭਾਈਚਾਰੇ ਨੂੰ ਇਸਤੇਮਾਲ ਕਰਕੇ ਵੋਟਾਂ ਲਈਆਂ ਜਾਂਦੀਆਂ ਨੇ, ਪਰ ਜਦ ਅਹੁਦਾ ਦੇਣ ਦੀ ਗੱਲ ਆਉਂਦੀ ਹੈ ਤਾਂ ਅੱਖਾਂ ਮੋੜ ਲਈਆਂ ਜਾਂਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਹੁਣ ਇਹ ਨਹੀਂ ਹੋਵੇਗਾ। ਰਾਜਪੂਤ ਭਾਈਚਾਰਾ ਇੱਕ ਮੰਚ ਤੇ ਇਕੱਠਾ ਹੋ ਕੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਟਿਕਟਾਂ ਦੀ ਮੰਗ ਕਰੇਗਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਰਾਜਪੂਤ ਭਾਈਚਾਰੇ ਦਾ ਇੱਕ ਭਵਨ ਵੀ ਹੋਣਾ ਚਾਹੀਦਾ ਹੈ, ਜਿੱਥੇ ਸਾਰਾ ਰਾਜਪੂਤ ਭਾਈਚਾਰਾ ਬੈਠ ਕੇ ਇੱਕ ਦੂਜੇ ਦੇ ਨਾਲ ਵਿਚਾਰ ਚਰਚਾ ਕਰ ਸਕੇ। ਜਦੋਂ ਉਕਤ ਬੈਠਕ ਦੇ ਵਿੱਚ ਰਾਜਪੂਤ ਭਾਈਚਾਰੇ ਦਾ ਭਵਨ ਬਣਾਉਣ ਦੀ ਗੱਲ ਕੀਤੀ ਗਈ ਤਾਂ ਰਾਜਪੂਤ ਕੌਮੀ ਸੰਗਠਨ ਪੰਜਾਬ ਦੇ ਪ੍ਰਧਾਨ ਸਰਦਾਰ ਪਰਮਿੰਦਰ ਸਿੰਘ, ਜੋ ਕਿ 2006 ਤੋਂ ਰਾਜਪੂਤ ਭਾਈਚਾਰੇ ਦੀ ਸੇਵਾ ਕਰ ਰਹੇ ਨੇ, ਉਹਨਾਂ ਵੱਲੋਂ ਮੌਕੇ ਤੇ ਹੀ ਲੱਖ ਰੁਪਏ ਭਵਨ ਬਣਾਉਣ ਵਾਸਤੇ ਦਿੱਤੇ ਗਏ ਤੇ ਸਰਦਾਰ ਪਰਮਿੰਦਰ ਸਿੰਘ ਦਾ ਕਹਿਣਾ ਹੈ ਕਿ ਸਰਕਾਰਾਂ ਤੋਂ ਆਪਾਂ ਭਵਨ ਬਣਾਉਣ ਵਾਸਤੇ ਫੰਡ ਦੀ ਮੰਗ ਕਰਦੇ ਰਹੇ ਹਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਅਸੀਂ ਆਪ ਅੱਗੇ ਹੋ ਕੇ ਭਵਨ ਵਾਸਤੇ ਪੈਸੇ ਇਕੱਠੇ ਨਹੀਂ ਕਰਾਂਗੇ ਤਾਂ ਸਰਕਾਰਾਂ ਵੀ ਕੁਝ ਨਹੀਂ ਦੇਣਗੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਹੋਰ ਕੀ ਕਹਿਣਾ ਸੀ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਬੈਠਕ ਦੇ ਵਿੱਚ ਪਹੁੰਚੇ ਰਾਜਪੂਤ ਭਾਈਚਾਰੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹ ਸਿਰਫ ਰਾਜਪੂਤ ਭਾਈਚਾਰੇ ਨੂੰ ਇਕੱਠ ਕਰਨ ਵਾਸਤੇ। ਇਹ ਕੋਈ ਅੱਜ ਜਿਹੜੀ ਸਿਆਸੀ ਮੀਟਿੰਗ ਨਹੀਂ ਹੈ, ਇੱਕ ਭਾਈਚਾਰੇ ਦੀ ਮੀਟਿੰਗ ਹੈ, ਕਿਉਂਕਿ ਰਾਜਪੂਤ ਭਾਈਚਾਰਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਤਕਰੀਬਨ 40 ਲੱਖ ਦੇ ਕਰੀਬ ਵੋਟ ਹੈ ਤੇ ਇਹਨਾਂ ਨੂੰ ਹਰ ਵਾਰੀ ਇਗਨੋਰ ਕੀਤਾ ਜਾਂਦਾ ਹੈ ਕਿਸੇ ਵੀ ਸਾਰੀਆਂ ਪਾਰਟੀਆਂ। ਮੈਂ ਨਹੀਂ ਕਹਾਂਗਾ ਵੀ ਆਮ ਪਾਰਟੀ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ ਹੈ ਜਾਂ ਬੀਜੇਪੀ ਹੈ, ਇਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ। ਤੇ ਮੇਰਾ ਇੱਕੋ ਹੀ ਉਪਰਾਲਾ ਹੈਗਾ, ਜਿੱਦਾਂ ਅਸੀਂ ਵਿਸ਼ਵ ਦੇ ਵਿੱਚ 31 ਕੰਟਰੀਆਂ ਦੀ ਕਮੇਟੀਆਂ ਬਣਾਈਆਂ, ਉੱਦਾਂ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਆਪਣੇ ਭਾਈਚਾਰੇ ਦੀ ਜ਼ਿਆਦਾ ਵੋਟ ਹੈ, ਉਹਨਾਂ ਨੂੰ ਇਕੱਠਾ ਕਰਕੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਨੁਮਾਇੰਦਾ ਜਿਹੜਾ ਵੀ ਉਹ ਖਿਲਾਰਿਆ ਜਾਵੇ, ਜਾਂ ਉਹਨੂੰ ਟਿਕਟ ਮਿਲੇ, ਜਾਂ ਨਹੀਂ ਟਿਕਟ ਮਿਲਦੀ ਤੇ ਭਾਵੇਂ ਉਹਨੂੰ ਆਜ਼ਾਦ ਖਿਲਾਰਿਆ ਜਾਵੇ, ਜਿਹੜਾ ਇਸ ਦੇ ਮਤਲਬ ਕਿ ਸਮਰਥਨ ਹੋਊਗਾ ਵੀ ਜਿਹੜਾ ਕੋਈ ਆਪਣੇ ਲੜ ਸਕਦਾ ਜਾਂ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ। ਸੋ ਅੱਜ ਦੀ ਮੀਟਿੰਗ ਦਾ ਮੇਨ ਉਪਰਾਲਾ ਸਾਡਾ ਸੀ ਜਿਹੜੇ ਇੱਥੋਂ 24-25 ਸਰਪੰਚ ਜਿੱਤੇ ਨੇ, ਉਹਨਾਂ ਨੂੰ ਰੂਬਰੂ ਹੋਣਾ ਤੇ ਅੱਗੇ ਤੋਂ ਲਾਮਬੰਦ ਕਰਨ ਵਾਸਤੇ ਕਮੇਟੀਆਂ ਬਣਾਉਣੀਆਂ, ਇਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਮੀਟਿੰਗ ਰੱਖੀ ਸੀ।
ਐਮਐਲਏ ਸਾਹਿਬ ਨਾਲ ਗੱਲ ਹੋਈ ਸੀ ਭਵਨ ਬਾਰੇ ਰਿਗਾਰਡਿੰਗ। ਉਹਨਾਂ ਨੇ ਸਾਨੂੰ ਕਿਹਾ ਫਰਵਰੀ ਲਾਸਟ ਜਾਂ ਮਾਰਚ ਦੇ ਕੁਝ ਵੀਕ ਦੇ ਵਿੱਚ ਤੁਹਾਡਾ ਕੰਮ ਅਸੀਂ ਸਟਾਰਟ ਕਰਾ ਦਿਆਂਗੇ। ਸਾਨੂੰ ਆਸ ਉਮੀਦ ਹੈ ਕਿ ਸਾਡਾ ਕੰਮ ਜਿਹੜਾ ਹੈ ਨੇਪਰੇ ਚੜ੍ਹੇਗਾ ਅਗਰ ਲੋੜ ਪੈਂਦੀ ਫਿਰ ਸਾਰੇ ਸਰਪੰਚਾਂ ਨੂੰ ਜਿੰਨੇ ਇਕੱਠਾ ਕੀਤਾ ਸਾਰਿਆਂ ਨੂੰ ਅਸੀਂ ਲੈ ਕੇ ਜਾਵਾਂਗੇ ਉਹਨਾਂ ਕੋਲ, ਪਹਿਲਵਾਨ ਜੀ ਸਾਡੇ ਨਾਲ ਜਾਣਗੇ ਤੇ ਜਾ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਗੇ ਕਿ ਸਾਨੂੰ ਭਵਨ ਜੋਗੇ ਪੈਸਾ ਦਿੱਤਾ ਜਾਵੇ।
ਇਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸ਼ੁਰੂਆਤ ਅੱਜ 1 ਲੱਖ ਰੁਪਏ ਤੋਂ ਬਾਅਦ 50,000 ਰੁਪਇਆ ਵੀ ਆਪਣੇ ਵੱਲੋਂ ਵੀ ਪਹਿਲਾਂ ਇਕੱਠੇ ਕਰਨੇ ਚਾਹੀਦੇ ਤਾਂ ਹੀ ਆਪਾਂ ਸਰਕਾਰ ਤੋਂ ਮੰਗੀਏ?
ਨਹੀਂ, ਬੜੀ ਵਧੀਆ ਗੱਲ ਹੈ ਆਪਣੇ ਵੱਲੋਂ। ਮੈਨੂੰ ਲੱਗਦਾ ਜਿਸ ਤਰ੍ਹਾਂ ਸਾਡੇ ਕੋਲ ਸੱਜਣ ਆਉਣ ਵਾਲੇ ਨੇ, ਜਿੱਦਾਂ ਸਾਡੇ ਮੁੰਡੇ ਸਾਰੇ ਬਾਹਰ ਨੇ, ਗੱਲ ਕੀਤੀ ਵੀ 25 ਲੱਖ ਰੁਪਏ ਅਸੀਂ ਆਰਾਮ ਨਾਲ ਇਕੱਠਾ ਕਰ ਦਿਆਂਗੇ। ਜਿੰਨੇ ਵੀ ਸੱਜਣ ਆਏ ਨੇ ਆਰਾਮ ਨਾਲ ਹਰ ਬੰਦੇ ਨੇ ਲੱਖ ਲੱਖ ਰੁਪਈਆ ਆਰਾਮ ਨਾਲ ਦੇ ਦੇਣਾ। ਅਸੀਂ ਸ਼ੁਰੂਆਤ ਦੇਖਦੇ ਹਾਂ, ਪਹਿਲਾਂ MLA ਸਾਹਿਬ ਵੇਖਾਂਗੇ ਕੀ ਕਰਦੇ ਨੇ, ਨਹੀਂ ਤੇ ਫਿਰ ਅਸੀਂ ਆਪ ਦੇਖਾਂਗੇ, ਸ਼ੁਰੂ ਕਰਾਂਗੇ। ਕੋਈ ਕੰਮ ਤੇ ਨੇਪਰੇ ਚਾੜਨਾ ਹੈਗਾ ਸੀ। ਇੱਕ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਇਕੱਠ ਕਰ ਸਕੀਏ, ਕਿਉਂਕਿ ਸਾਰੀ ਵਾਰੀ ਇਹਨਾਂ ਸਾਡੇ ਤੋਂ ਕੰਮ ਲੈ ਲਿਆ, ਪਰਤ ਕੇ ਹੈਲੋ ਹਾਈ ਕਿਸੇ ਨੇ ਕੰਮ ਸਿਰੇ ਚਾੜ੍ਹੇ ਨਹੀਂ ਹੈਗੇ।
ਮੇਰਾ ਨਾਮ ਅਜੀਤ ਸਿੰਘ ਪਵਾਰ ਹੈ, ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦਾ ਯੂਥ ਵਿੰਗ ਦਾ ਮੈਂ ਪ੍ਰਧਾਨ ਹਾਂ ਜੀ।
ਇਹ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ ਇਹ?
ਅੱਜ ਦੀ ਮੀਟਿੰਗ ਜਿਹੜੀ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ ਸਾਹਿਬ ਸਾਡੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਸਾਹਿਬ ਨੇ ਔਰ ਸਾਡੇ ਨਰਿੰਦਰ ਸਿੰਘ ਜੀ ਬਪਰੌਲ ਜਿਨ੍ਹਾਂ ਦੇ ਗ੍ਰਹਿ ਵਿਖੇ ਮੀਟਿੰਗ ਹੋ ਰਹੀ ਹੈ ਔਰ ਸਾਰੇ ਹੀ ਇਲਾਕੇ ਦੇ ਸਰਪੰਚ, ਪੈਂਚ, ਮੋਹਤਬਰ ਸੱਜਣ ਇਕੱਠੇ ਹੋਏ ਆ। ਮੇਰੇ ਖਿਆਲ 30 ਤੋਂ ਜ਼ਿਆਦਾ ਸਰਪੰਚ ਨੇ ਜਿਹੜੇ ਇੱਥੇ ਇਕੱਠੇ ਹੋਏ ਆ ਔਰ ਹੋਰ ਵੀ ਮੇਰੇ ਵੀਰ ਪਹੁੰਚੇ ਆ। ਇੱਥੇ ਗੱਲ ਰਾਜਪੂਤ ਭਾਈਚਾਰੇ ਦੀ ਹੋ ਰਹੀ ਹੈ, ਕਿਉਂਕਿ ਜਦੋਂ ਵੀ ਕੋਈ ਪਾਰਟੀ ਆਉਂਦੀ ਹੈ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਅਕਾਲੀ ਹੈ, ਭਾਵੇਂ ਕੋਈ ਆਮ ਆਦਮੀ ਪਾਰਟੀ ਹੈ, ਉਹ ਜਦੋਂ ਬਣ ਜਾਂਦੇ ਆ, MLA ਬਣ ਜਾਂਦੇ, ਉਸ ਤੋਂ ਬਾਅਦ ਜਿਹੜੇ ਕੋਈ ਚੇਅਰਮੈਨੀ ਲਾਣੀ ਹੈ ਜਾਂ ਕੁਛ ਅਹੁਦੇ ਦੇਣੇ ਆ, ਉਹ ਆਪਣੇ ਬੰਦਿਆਂ ਨੂੰ ਦਿੰਦੇ ਨੇ, ਭਾਵੇਂ ਕੋਈ ਹੋਰ ਪਾਰਟੀ ਦੇ ਹੋਣ ਪਹਿਲੇ। ਸੋ ਇਸ ਕਰਕੇ ਰਾਜਪੂਤ ਭਾਈਚਾਰੇ ਨੂੰ ਇਗਨੋਰ ਕੀਤਾ ਜਾਂਦਾ। ਔਰ ਦੂਸਰਾ ਮਸਲਾ ਇਹ ਹੈ ਕਿ ਸਾਡੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਸਾਡੇ ਜਿਹੜੇ ਬਜ਼ੁਰਗ ਨੇ ਭਾਈ ਮਨੀ ਸਿੰਘ, ਜਿਨ੍ਹਾਂ ਨੇ ਬੰਦ ਬੰਦ ਕਟਵਾਇਆ, ਉਹਨਾਂ ਦੇ ਨਾਂ 'ਤੇ ਜਿਹੜਾ ਭਵਨ ਰੱਖਿਆ ਗਿਆ ਸੀਗਾ ਕਾਂਗਰਸ ਪਾਰਟੀ ਵੱਲੋਂ, ਨਾ ਹੀ ਉਹ ਪੂਰਾ ਹੋਇਆ ਔਰ ਨਾ ਹੀ ਜਿਹੜਾ ਮੌਜੂਦਾ MLA ਸਾਹਿਬ ਸਾਡੇ ਗੁਰਲਾਲ ਸਿੰਘ ਘਨੌਰ ਸਾਹਿਬ ਨੇ, ਉਹਨਾਂ ਨੇ ਵੀ ਇੱਕ ਨੀਂਹ ਪੱਥਰ ਰੱਖਿਆ, ਉਹਦੇ ਬਾਰੇ ਵੀ ਦੁਬਾਰਾ ਸਾਨੂੰ ਕੋਈ ਖਬਰ ਨਹੀਂ। ਸਾਡੇ ਨਾਲ ਇਹ ਗੱਲ ਦੀ ਮਜ਼ਾਕ ਕੀਤੀ ਜਾਂਦੀ ਹੈ ਵੀ ਤੁਹਾਡਾ ਭਵਨ ਬਣ ਰਿਹਾ ਹੈ, ਤੁਹਾਡਾ ਭਵਨ ਬਣ ਰਿਹਾ, ਕਿਉਂਕਿ ਸਾਡੇ ਸਤਿਕਾਰਯੋਗ ਮੇਰੇ ਵੀਰ ਪਰਮਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਇੱਕ ਪਹਿਲ ਕੀਤੀ ਹੈ, ਲੱਖ ਰੁਪਈਆ ਇਹਨਾਂ ਵੱਲੋਂ ਜਿਹੜਾ ਭਵਨ ਵਾਸਤੇ ਦਿੱਤਾ ਗਿਆ, ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਸਰਪੰਚਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਅੱਜ ਇਹ ਕੀ ਪ੍ਰੋਗਰਾਮ ਰੱਖਿਆ ਗਿਆ ਉਰੇ ਬਪਰੋਰ ਦੇ ਵਿੱਚ?
ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਸਾਡਾ ਰਾਜਪੂਤ ਭਾਈਚਾਰਾ ਹੈਗਾ ਜੋ ਕਿ ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚ ਨੀਅਰਲੀ ਸਾਡੀ 20-22 ਲੱਖ ਵੋਟ ਹੈਗੀ ਹੈ।
ਹਾਂਜੀ ਹਾਂਜੀ
ਅਸੀਂ ਸਾਰੇ ਅੱਜ ਤੱਕ ਜਦੋਂ ਤੋਂ ਪਾਕਿਸਤਾਨ ਤੋਂ ਅਸੀਂ ਆਜ਼ਾਦ ਹੋ ਕੇ ਅਸੀਂ ਆਏ ਹਾਂ 47 ਤੋਂ ਲੈ ਕੇ, ਤੇ ਰੋਜੀ ਰੋਟੀ ਦੇ ਫਿਕਰ ਵਿੱਚ ਹੀ ਸਭ ਲੱਗੇ ਰਹੇ ਹਾਂ।
ਹਾਂਜੀ ਹਾਂਜੀ।
ਪਰ ਸਾਡੇ ਲੋਕ ਜਿੰਨੀਆਂ ਵੋਟਾਂ ਪਾ ਰਹੇ ਨੇ, ਮੈਂ ਕਿਸੇ ਖਾਸ ਪਾਰਟੀ ਦੀ ਗੱਲ ਨਹੀਂ ਕਰੂੰਗਾ, ਉਹ ਪਾਰਟੀ ਕੋਈ ਵੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਸਾਡੇ ਲੋਕਾਂ ਨੂੰ ਸਿਰਫ ਵਰਤਿਆ ਗਿਆ।
ਕੁਰਬਾਨੀਆਂ ਸਾਡੀਆਂ ਬਹੁਤ ਨੇ, ਸਾਡੀਆਂ ਧਰਮ ਦੇ ਵਿੱਚ ਵੀ ਕੁਰਬਾਨੀਆਂ ਨੇ, ਬਾਬਾ ਬਚਿੱਤਰ ਸਿੰਘ ਜੀ, ਭਾਈ ਮਨੀ ਸਿੰਘ ਜੀ, ਹੋਰ ਵੀ ਜਿਹੜੇ ਸਾਡੀਆਂ ਸ਼ਖਸੀਅਤਾਂ ਹੈਗੀਆਂ ਨੇ, ਪਰ ਸਾਡੇ ਨੌਜਵਾਨ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੇ ਸਭ ਦੇ ਪਿੱਛੇ ਲੱਗ ਕੇ ਕੰਮ ਕੀਤਾ ਹੈ ਤੇ ਸਾਨੂੰ ਹਮੇਸ਼ਾ ਪਿੱਛੇ ਹੀ ਛੱਡ ਦਿੱਤਾ ਜਾਂਦਾ। ਅਸੀਂ ਹੁਣ ਅੱਜ ਸਭ ਰੋਟੀ ਖਾਣ ਦੇ ਯੋਗ ਸਭ ਹੈਗੇ ਨੇ, ਬਟ ਹਰ ਬੰਦਾ ਇੱਕ ਇੱਜ਼ਤ ਭਾਲਦਾ, ਠੀਕ ਹੈ। ਸਾਨੂੰ ਸਾਡੇ ਬਣਦੇ ਹੱਕ, ਚਾਹੇ ਉਹ ਕਿਸੇ ਲੈਵਲ ਤੇ ਹੋਣ। ਸਾਡੇ ਏਰੀਏ ਦੇ ਵਿੱਚ ਇਸ ਟਾਈਮ 35-40 ਸਰਪੰਚ ਸਾਡੇ ਇਸ ਏਰੀਏ ਵਿੱਚ ਹੀ ਬਣੇ ਨੇ ਜੋ ਸਿਰਫ ਰਾਜਪੂਤ ਨੇ। ਮੈਂ ਇਕੱਲੇ ਰਾਜਪੂਤ ਭਾਈਚਾਰਾ ਨਾਲ ਸਾਡੇ ਜਿੱਦਾਂ ਅਸੀਂ ਦੂਸਰਿਆਂ ਦੀ ਹੈਲਪ ਕਰਦੇ ਹਾਂ ਤੇ ਸਾਡੇ ਨਾਲ ਦੂਜੇ ਭਾਈਚਾਰੇ ਵੀ ਸਾਡੀ ਹੈਲਪ ਕਰਨ ਨੂੰ ਤਿਆਰ ਨੇ। ਸਾਨੂੰ ਖੁਦ ਕਹਿੰਦੇ ਨੇ, ਜਿਹੜੇ ਆਲੇ ਦੁਆਲੇ ਦੇ ਭਾਈਚਾਰੇ ਨੇ, ਸਾਨੂੰ ਖੁਦ ਕਹਿੰਦੇ ਨੇ ਕਿ ਭਾਈ ਸਾਹਿਬ ਤੁਸੀਂ ਅੱਗੇ ਹੋ ਕੇ ਕੰਮ ਕਿਉਂ ਨਹੀਂ ਕਰਦੇ। ਇਸ ਕਰਕੇ ਅੱਜ ਅਸੀਂ ਇੱਕ ਨੋਰਮਲ ਇਕੱਠ ਕੀਤਾ, ਇਹ ਕੋਈ ਪੋਲੀਟੀਕਲ ਇਕੱਠ ਨਹੀਂ ਹੈ, ਇਹ ਸਾਡੇ ਇੱਕ ਘਰੇਲੂ ਇਕੱਠ ਹੈ ਜਿਹਦੇ ਵਿੱਚ ਕਿ ਅਸੀਂ ਸ਼ਖਸੀਅਤਾਂ ਇਕੱਠੇ ਹੋ ਕੇ ਇੱਕ ਵਿਚਾਰ ਵਟਾਂਦਰਾ ਕਰ ਰਹੇ ਹਾਂ ਤੇ ਉਸ ਦੇ ਬਾਅਦ ਅਸੀਂ ਅਗਲੀਆਂ 2-3 ਮੀਟਿੰਗਾਂ ਕਰਕੇ ਜਿਹੜੇ ਵੀ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਅਲੱਗ, ਪੋਲੀਟੀਕਲ ਢਾਂਚਾ ਅਲੱਗ, ਧਾਰਮਿਕ ਢਾਂਚਾ ਅਲੱਗ, ਕਿਸਾਨ ਵਿੰਗ ਅਲੱਗ ਤੇ ਜੋ ਵੀ ਇਸ ਤਰ੍ਹਾਂ ਦੇ ਅਸੀਂ 5-6 ਵਿੰਗ ਬਣਾ ਰਹੇ ਹਾਂ, ਹਰ ਬੰਦੇ ਨੂੰ ਅਸੀਂ ਉਹਦੀਆਂ ਪੋਸਟਾਂ ਦਿੱਤੀਆਂ ਜਾਣਗੀਆਂ ਤੇ ਬਾਕੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਦੱਸਿਆ ਜਾਏ।
ਅਸੀਂ ਧੰਨਵਾਦੀ ਹਾਂ ਸਾਡੇ ਰਾਜਪੂਤ ਭਾਈਚਾਰੇ ਦੇ ਆਗੂ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ ਸਾਹਿਬ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਔਰ ਸਰਦਾਰ ਨਰਿੰਦਰ ਸਿੰਘ ਜੀ ਬਪਰੌਰ ਜਿਨ੍ਹਾਂ ਦੀ ਕੋਸ਼ਿਸ਼ ਦੇ ਨਾਲ ਇਹ ਸਾਰੇ ਭਾਈਚਾਰੇ ਨੂੰ ਲੋਕਲ ਸੱਦਾ ਦਿੱਤਾ ਗਿਆ ਔਰ ਥੋੜ੍ਹੇ ਸਮੇਂ 'ਚ ਵੀ ਇਹ ਜਿੰਨਾ ਭਾਈਚਾਰਾ ਇਕੱਤਰ ਹੋਇਆ, ਇਹਦੇ ਵਿੱਚ ਸਾਰੇ ਸੀਨੀਅਰ ਆਗੂ ਨੇ, ਪੰਚ ਸਰਪੰਚ, ਲੰਬੜਦਾਰ ਸਾਹਿਬਾਨ, ਪੰਚ, ਸਾਡੇ ਹੋਰ ਵੀ ਭਾਈਚਾਰੇ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਬੁਲਾ ਕੇ ਡਿਸਕਸ ਕੀਤੀ ਗਈ ਹੈ ਕਿ ਲੰਬੇ ਸਮੇਂ ਤੋਂ ਅਸੀਂ ਆਪਣੀਆਂ ਮੀਟਿੰਗਾਂ ਵੀ ਕਰਦੇ ਆ ਰਹੇ ਹਾਂ ਔਰ ਸਿਆਸੀ ਤੌਰ 'ਤੇ ਗੁਜ਼ਰ ਵੀ ਰਹੇ ਹਾਂ ਕਿ ਕਦੇ ਵੀ ਸਾਨੂੰ ਮਾਣ ਤਾਣ ਨਹੀਂ ਮਿਲਿਆ, ਨਾ ਹੀ ਕਦੇ ਪਾਰਲੀਮੈਂਟ ਦੀ ਕੋਈ ਟਿਕਟ ਮਿਲੀ ਹੈ, ਨਾ ਹੀ MLA ਦੀ ਕੋਈ ਟਿਕਟ ਮਿਲੀ ਹੈ। ਔਰ ਸਾਡੇ ਜਥੇਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਨੇ ਪਿਛਲੇ ਇਲੈਕਸ਼ਨਾਂ ਦੌਰਾਨ 20-25 ਹਜ਼ਾਰ ਦਾ ਇਕੱਠ ਕੀਤਾ ਸੀ, ਜਿਹਦੇ ਵਿੱਚ ਸਰਦਾਰ ਗੁਰਮੇਲ ਸਿੰਘ ਜੀ ਨਾਲ ਸਨ ਔਰ ਸਾਰੇ ਹੀ ਸਾਡੇ ਆਗੂ ਵੀ ਨਾਲ ਸੀ। ਔਰ ਬਹੁਤ ਵੱਡਾ ਇਕੱਠ ਕਰਨ ਦੇ ਦੌਰਾਨ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ, ਪਰ ਅਸੀਂ ਬਾਰ-ਬਾਰ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਜਾ ਕੇ ਇਹ ਅਪੀਲ ਕੀਤੀ ਕਿ ਜਥੇਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਨੂੰ ਇਸ ਹਲਕੇ ਤੋਂ ਟਿਕਟ ਮਿਲਣੀ ਚਾਹੀਦੀ ਹੈ, ਪਰ ਉਸ ਵਕਤ ਸਾਨੂੰ ਅਫਸੋਸ ਹੋਇਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਇਸ ਟਿਕਟ ਤੋਂ ਨਾ ਕਰਕੇ ਔਰ ਇੱਥੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਿਸ ਦਾ ਇਹ ਹਲਕਾ ਨਹੀਂ ਸੀ। ਪਰ ਉਸ ਦਾ ਜਵਾਬ ਜਿਹੜਾ ਹੈ ਉਹ ਲੋਕਾਂ ਨੇ ਦਿੱਤਾ ਕਿ ਜਿਹੜਾ ਵੀ ਉਮੀਦਵਾਰ ਇੱਥੇ ਆਇਆ ਸੀ ਉਸ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਸੋ ਅਸੀਂ ਹਰ ਵਾਰੀ ਪਾਰਟੀਆਂ ਅੱਗੇ ਬੇਨਤੀ ਕਰਦੇ ਹਾਂ ਕਿ ਸਰਦਾਰ ਗੁਰਮੇਲ ਸਿੰਘ ਜੀ ਕਾਂਗਰਸ ਨੂੰ ਬਿਲੋਂਗ ਕਰਦੇ ਨੇ ਔਰ ਸਾਡੇ ਦੂਸਰੇ ਆਗੂ ਜਥੇਦਾਰ ਸੁਰਜੀਤ ਸਿੰਘ ਜੀ ਗੜੀ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ। ਅਸੀਂ ਫਿਰ ਇਹ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਕਿਸੇ ਪਾਰਟੀ ਦੀ ਹੀ ਟਿਕਟ ਲੈ ਕੇ ਸਾਡਾ ਕੈਂਡੀਡੇਟ ਜਿਹੜਾ ਲੜੇ।
ਸੋ ਅੱਜ ਰਾਜਪੂਤ ਭਾਈਚਾਰੇ ਦੀ ਜੋ 2025 ਦੀ ਪਲੇਠੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਸਾਰੇ ਵੀਰਾਂ ਨੇ ਹੰਭਲਾ ਮਾਰਿਆ ਹੈ। ਪਰ ਅਸੀਂ ਸਾਰੇ ਮੋਹਤਬਰ ਜੋ ਜਿੰਨੇ ਵੀ ਸਰਪੰਚ ਬਣੇ ਆ ਨਵੇਂ, ਉਹਨਾਂ ਦੇ ਇੱਕ ਦਰਸ਼ਨ ਕਰਨੇ ਸੀ ਕਿ ਹੋਰ ਜਿੰਨੇ ਸਾਡੇ ਵੀਰ ਭਰਾਵਾਂ ਨੂੰ ਅਹੁਦੇਦਾਰੀਆਂ ਮਿਲੀਆਂ ਨੇ, ਉਹਨਾਂ ਦੇ ਇੱਕ ਦੋ ਰੂਬਰੂ ਹੋਣਾ ਸੀ। ਉਸ ਵਿੱਚ ਅਸੀਂ ਸਾਰੇ ਵੀਰ ਭਰਾ ਅੱਜ ਇਕੱਠੇ ਹੋਏ ਹਾਂ। ਉਹ ਸਾਡੇ ਵਿੱਚ ਸਾਡੇ ਕੌਮੀ ਪ੍ਰਧਾਨ ਪਹਿਲਵਾਨ ਸਾਹਿਬ ਜੀ ਔਰ ਕੌਮੀ ਦੇ ਯੂਥ ਵਿੰਗ ਦੇ ਪ੍ਰਧਾਨ ਅਜੀਤ ਸਿੰਘ ਪਵਾਰ ਜੀ ਪਹੁੰਚੇ ਹੈ ਔਰ ਸਪੈਸ਼ਲ ਤੌਰ ਤੇ ਅਮਰੀਕਾ ਤੋਂ ਪਰਵਿੰਦਰਪਾਲ ਸਿੰਘ ਜੀ ਰਠੌਰ ਸਾਹਿਬ ਇਸ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹੈ, ਜੋ ਸਾਡੇ ਯੂਥ ਵਿੰਗ ਦੇ ਚੇਅਰਮੈਨ ਵੀ ਨੇ। ਧੰਨਵਾਦ ਹੈ ਜੀ ਉਹਨਾਂ ਦਾ। ਔਰ ਇੱਕ ਮਸਲੇ ਤੇ ਸਾਰੇ ਗੱਲ ਕਰਦੇ ਜਦੋਂ ਤੁਸੀਂ ਪੇਸ਼ੀ ਕਰਦੇ ਜੀ, ਮਸਲਾ ਸਾਡਾ ਸਿਰਫ ਇੰਨਾ ਕੁ ਨਹੀਂ ਹੈ ਵੀ ਸਾਨੂੰ ਭਵਨ ਬਣਾ ਕੇ ਦਿੱਤਾ ਜਾਵੇ। ਭਵਨ ਤਾਂ ਜੇ ਹਰ ਇੱਕ ਕਮਿਊਨਿਟੀ ਦਾ ਬਣਿਆ ਹੋਇਆ ਤਾਂ ਸਾਨੂੰ ਵੀ ਉਹਦੇ ਵਿੱਚ ਬਣਾ ਕੇ ਸਰਕਾਰਾਂ ਨੂੰ ਦੇਣਾ ਚਾਹੀਦਾ। ਪਰ ਸਾਡੀ ਇੱਕ ਬੇਨਤੀ ਸਰਕਾਰਾਂ ਅੱਗੇ ਇਹ ਹੈ ਵੀ ਹਰ ਵਾਰੀ ਸਾਨੂੰ ਹੀ ਕਿਉਂ ਇਗਨੋਰ ਕੀਤਾ ਜਾਂਦਾ ਹੈ? ਕੁਝ ਕਮੀਆਂ ਸਾਡੇ ਲੀਡਰਾਂ ਦੇ ਵਿੱਚ, ਸਾਡੇ ਰਾਜਪੂਤ ਭਾਈਚਾਰੇ ਦੇ ਲੀਡਰਾਂ ਵਿੱਚ ਰਹਿ ਗਈਆਂ ਹੋਣਗੀਆਂ। ਪਰ ਅੱਜ ਦੀ ਇਸ ਮੀਟਿੰਗ ਨੂੰ ਦੇਖ ਕੇ ਅਸੀਂ ਜੋ ਅਗਲੀਆਂ ਗਤੀਵਿਧੀਆਂ ਬਣਾਉਣੀਆਂ ਨੇ, ਉਹ 2027 ਦੇ ਵਿੱਚ ਤੁਹਾਨੂੰ ਰਾਜਪੁਰੇ ਔਰ ਘਨੌਰ ਦੇ ਵਿੱਚ ਸਪੈਸ਼ਲ ਤੌਰ ਤੇ ਅਸੀਂ ਰਾਜਪੂਤ ਭਾਈਚਾਰੇ ਦੀ ਜਿੰਨੇ ਵੀ ਬਿਹਤਰੀ ਵਾਸਤੇ ਕੰਮ ਕਰਾਂਗੇ, ਉਹ ਤੁਹਾਨੂੰ ਦਿਖੇਗਾ। ਕਿਉਂਕਿ ਰਾਜਪੂਤ ਭਾਈਚਾਰਾ ਕਿਸੇ ਦੀ ਖਰਾਦ ਨਹੀਂ ਹੈਗਾ ਵੀ ਹਰ ਕੋਈ ਵਰਤ ਕੇ ਤੇ ਰਾਜਪੂਤ ਭਾਈਚਾਰੇ ਨੂੰ ਚੁੱਲ ਜੇ। ਕਿਉਂਕਿ ਪਹਿਲਾ ਸਮਾਂ ਸੀਗਾ, ਕੁਝ ਸਾਡੇ ਰਾਜਪੂਤ ਭਾਈਚਾਰੇ ਦੇ ਵੀਰਾਂ ਨੇ ਐਫਰਟ ਕੀਤੇ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਇਸ ਯੁੱਗ ਨੂੰ ਅਸੀਂ ਜਿੱਥੇ 31 ਦੇਸ਼ਾਂ ਦੇ ਵਿੱਚ ਕਮੇਟੀਆਂ ਸਾਡੇ ਰਾਜਪੂਤ ਭਾਈਚਾਰੇ ਦੀਆਂ ਬਣੀਆਂ ਹੋਈਆਂ, ਤਾਂ ਅਸੀਂ ਇੱਕ ਭਵਨ ਵਾਸਤੇ ਸਿਰਫ MLA ਜਾਂ ਜਿੰਨੀਆਂ ਵੀ ਸਰਕਾਰਾਂ ਉਹਨਾਂ ਦੇ ਤਰਲੇ ਕਰਦੀਆਂ, ਮੈਂ ਕਹਿੰਦਾ ਕਿ ਸਾਡੇ ਵਾਸਤੇ ਚੰਗੀ ਗੱਲ ਨਹੀਂ ਵੀ ਅਸੀਂ ਇੱਕ ਭਵਨ ਨੂੰ ਬਣਾਉਂਦੇ ਜਾਵੇ। ਤੇ ਦੂਜਾ, ਅਸੀਂ ਜਿੱਥੇ ਰਾਜਸੀ ਤੌਰ ਤੇ ਤਗੜੇ ਹੋਣਾ, ਉੱਥੇ ਅਸੀਂ ਧਾਰਮਿਕ ਤੌਰ ਤੇ ਵੀ ਸਾਰੇ ਰਾਜਪੂਤ ਭਾਈਚਾਰੇ ਨੂੰ ਇਕੱਠਾ ਕਰਨ ਦੀ ਬੇਨਤੀ ਕਰਦੇ ਹਾਂ।
ਆਪਾਂ ਇੱਕੋ ਹੀ ਏਜੰਡਾ ਆ ਕਿ ਅਸੀਂ ਆਪਣੇ ਰਾਜਪੂਤ ਭਾਈਚਾਰੇ ਨੂੰ ਕਿੱਦਾਂ ਉੱਪਰ ਲੈ ਕੇ ਜਾ ਸਕਦੇ ਹਾਂ। ਸਭ ਤੋਂ ਪਹਿਲਾਂ ਹੈਗੀ ਕਿ ਇਕੱਠ ਕਰਨਾ। ਅਸੀਂ ਆਪਣਾ ਇਕੱਠ ਦਿਖਾਈਏ, ਕਿਉਂਕਿ ਸਾਡੀ ਘੱਟੋ ਘੱਟ ਵੀ ਇੱਥੇ ਇਸ ਏਰੀਏ ਦੇ ਵਿੱਚ ਹੀ ਮੇਰੇ ਖਿਆਲ 'ਚ ਹਾਂਜੀ 40 ਪਲੱਸ ਜਿਹੜੀ ਆ ਸਾਡੀ ਇੱਥੇ ਜਿਹੜੀਆਂ ਵੋਟਾਂ ਨੇ ਜਾਂ ਜ਼ਿਆਦਾ ਇਹਨਾਂ ਭਾਈਚਾਰੇ ਦਾ ਆਪਣਾ ਇਕੱਠ ਹੈਗਾ। ਅਤੇ ਆਪਾਂ ਇਹੀ ਹੈ ਕਿ ਵੱਧ ਤੋਂ ਵੱਧ ਸਾਡੀ ਇਹੀ ਹੈ ਕਿ ਅਸੀਂ ਜਿੰਨੇ ਵੀ ਮੈਂਬਰ ਬਣਦੇ ਹਾਂ ਜਾਂ ਪ੍ਰਧਾਨ ਜੀ ਦੇ ਹੋਰ ਵੀ ਜਿੰਨੇ ਪੰਚ ਸਰਪੰਚ ਨੇ, ਆਪਾਂ ਇਕੱਠ ਕਰਕੇ ਅਤੇ ਇਸ ਰਾਜਪੂਤ ਭਾਈਚਾਰੇ ਦੇ ਆਪਾਂ ਵੱਧ ਤੋਂ ਵੱਧ ਹੋਰ ਆਪਾਂ ਉਪਰਾਲਾ ਕਰਕੇ, ਸਾਡੀ ਇਹੀ ਮੰਗ ਹੈ ਕਿ ਅਸੀਂ ਆਪਣਾ ਕੋਈ MLA ਸਥਾਪਿਤ ਕਰੀਏ।
ਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਜੋ ਮੀਟਿੰਗ ਹੈ ਘਨੌਰ ਦੇ ਵਿੱਚ ਹੋ ਰਹੀ ਹੈ, ਪਿੰਡ ਬਪਰੌਲ ਦੇ ਵਿੱਚ। ਸੋ ਮੀਟਿੰਗ ਦੇ ਵਿੱਚ ਸਾਡੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਰਦਾਰ ਗੁਰਮੇਲ ਸਿੰਘ ਪਹਿਲਵਾਨ ਸਾਹਿਬ। ਉਹਨਾਂ ਦੇ ਨਾਲ ਮੇਰਾ ਵੱਡਾ ਵੀਰ ਅਜੀਤ ਸਿੰਘ ਜੀਤਾ ਪਵਾਰ ਜੀ, ਜੋ ਸਾਡੇ ਯੂਥ ਵਿੰਗ ਦੇ ਪ੍ਰਧਾਨ ਨੇ। ਇਹ ਜੋ ਮੀਟਿੰਗਾਂ ਹੋ ਰਹੀਆਂ ਨੇ ਜੀ, ਹੁਣ ਇਹ ਮੀਟਿੰਗਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਇਹ ਇਕਾਈਆਂ ਲਗਾ ਰਹੇ ਹਾਂ, ਕਿਉਂਕਿ ਸਾਡਾ ਘਨੌਰ ਦੇ ਵਿੱਚ ਲਗਭਗ 45 ਤੋਂ 50 ਹਜ਼ਾਰ ਵੋਟ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਹੈ। ਕਿਤੇ ਨਾ ਕਿਤੇ ਸਾਡੀ ਇਹ ਜੋ ਭਾਈਚਾਰਾ ਉਹਨੂੰ ਇਗਨੋਰ ਕੀਤਾ ਜਾਂਦਾ ਹੈ ਉਹਦੇ ਵਿੱਚ ਪਾਰਟੀਆਂ ਵੱਲੋਂ। ਹੁਣ ਅਸੀਂ 2027 ਦੇ ਵਿੱਚ ਘਨੌਰ ਦੇ ਵਿੱਚ ਜੋ ਸਾਡੇ ਪ੍ਰਧਾਨ ਸਾਹਿਬ ਜਿਨ੍ਹਾਂ ਨੂੰ ਵੀ ਟਿਕਟ ਦੇਣਗੇ ਖਿਲਾਰ ਕੇ, ਤੇ ਅਸੀਂ ਇੱਥੇ ਇਲੈਕਸ਼ਨ ਵੀ ਲੜਾਂਗੇ ਔਰ ਆਪਣੇ ਭਾਈਚਾਰੇ ਨੂੰ ਮਜ਼ਬੂਤ ਵੀ ਕਰਾਂਗੇ।
ਹਲਕਾ ਘਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।